ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ, ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਸੀਜ਼ਫਾਇਰ, ਜੰਗ ਰੁਕ ਜਾਵੇਗੀ, ਜੰਗ ਖਤਮ ਹੋ ਚੁੱਕੀ ਹੈ, ਇਹ ਐਲਾਨ ਹੋ ਚੁੱਕਿਆ ਹੈ। ਕਿਹਨੇ ਐਲਾਨ ਕੀਤਾ ਹੈ, ਕਿਵੇਂ ਹੋਇਆ? ਵੱਡੀ ਖਬਰ ਹੈ ਇਸ ਵੇਲੇ ਦੀ ਕਿ ਭਾਰਤ ਤੇ ਪਾਕਿਸਤਾਨ ਵਿਚਕਾਰ ਛਿੜਿਆ ਯੁੱਧ ਜਿਹੜਾ, ਜਿਹੜੀ ਜੰਗ ਵਰਗੇ ਹਾਲਾਤ ਨੇ, ਜੰਗ ਸ਼ੁਰੂ ਹੋ ਚੁੱਕੀ ਸੀ, ਉਹ ਹੁਣ ਖਤਮ ਹੋ ਚੁੱਕੀ ਹੈ, ਸੀਜ਼ਫਾਇਰ ਦਾ ਐਲਾਨ ਹੋ ਗਿਆ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕੀ ਖਬਰ ਹੈ, ਕਿੱਥੋਂ ਐਲਾਨ ਹੋਇਆ, ਬਹੁਤ ਵੱਡੀ ਸ਼ਖਸੀਅਤ ਨੇ ਐਲਾਨ ਕੀਤਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪਹਿਲਗਾਮ ਅੱਤਵਾਦੀ ਹਮਲੇ ਤੋਂ ਲੈ ਕੇ ਹੁਣ ਦੀ ਘੜੀ ਤੱਕ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਤਣਾਅ ਸਿਖਰ ਤੇ ਸੀ। ਬੀਤੀ ਕੱਲ ਤੇ ਅੱਜ ਦੁਪਹਿਰ ਤੱਕ ਇਹ ਤਣਾਅ ਆਪਣੇ ਪੂਰੇ ਸਿਖਰ ਤੇ ਜਾ ਚੁੱਕਿਆ ਸੀ। ਪਾਕਿਸਤਾਨ ਦੇ ਵੱਲੋਂ ਬਕਾਇਦਗੀ ਦੇ ਨਾਲ ਜਿਹੜਾ ਕਹਿ ਲਈਏ ਕਿ ਅਧਿਕਾਰਤ ਤੌਰ ਦੇ ਉੱਤੇ ਜੰਗ ਦਾ ਐਲਾਨ ਕੀਤਾ ਸੀ। ਲਗਾਤਾਰ ਪੰਜਾਬ ਸਣੇ ਬਾਕੀ ਹਿੱਸਿਆਂ ਦੇ ਵਿੱਚ ਭਾਰਤ ਦੇ ਵਿੱਚ ਹਮਲੇ ਕੀਤੇ ਜਾ ਰਹੇ ਸੀ। ਇਸੇ ਵਿਚਕਾਰ ਖੁਸ਼ੀ ਦੀ ਖਬਰ ਕਹਿ ਲਈਏ, ਸੁੱਖ ਦੇ ਸਾਹ ਵਾਲੀ ਖਬਰ ਕਹਿ ਲਈਏ, ਉਹ ਇਹ ਆਈ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਸੀਜ਼ਫਾਇਰ ਹੋਣ ਜਾ ਰਿਹਾ ਹੈ ਤੇ ਦੋਵੇਂ ਮੁਲਕ ਇਸ ਦੇ ਉੱਤੇ ਮੁਤਮਇਨ ਹੋ ਗਏ ਨੇ। ਪੂਰੀ ਡਿਟੇਲ ਜਾਣਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਐਲਾਨ ਕਿਹਨੇ ਕੀਤਾ। ਇਹ ਐਲਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੀਤਾ ਹੈ। ਡੋਨਲਡ ਟਰੰਪ ਦੇ ਅਧਿਕਾਰਤ ਟਵਿੱਟਰ ਖਾਤੇ ਦੇ ਉੱਤੇ, ਜਾਣੀ ਕਿ ਜਿਹਨੂੰ ਅੱਜ ਕੱਲ੍ਹ ਐਕਸ ਕਿਹਾ ਜਾਂਦਾ ਹੈ, ਉਹਦੇ ਉੱਤੇ ਉਹਨਾਂ ਨੇ ਇੱਕ ਪੋਸਟ ਪਾਈ ਹੈ, ਇੱਕ ਟਵੀਟ ਕੀਤਾ ਜਿਹਦੇ ਵਿੱਚ ਉਹਨਾਂ ਨੇ ਇਸ ਗੱਲ ਬਾਰੇ ਕਿਹਾ ਹੈ। ਕੀ ਕਹਿੰਦੇ ਆ ਟਰੰਪ, ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਕਿ ਉਹਨੂੰ ਪੜ੍ਹ ਕੇ ਦੱਸਣ ਦੀ। ਟਰੰਪ ਜਿਹੜੇ ਕਹਿੰਦੇ ਆ ਕਿ "After long night of talks immediate by the United State, I am pleased to announce the India and Pakistan have agreed to a full and immediate ceasefire." ਜਾਣੀ ਕਿ ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਬੀਤੀ ਰਾਤ ਲਗਾਤਾਰ ਗੱਲਬਾਤ ਕਰਨ ਦੇ ਜਿਹੜਾ ਅਮਰੀਕਾ ਨੇ ਜਿਹੜੀਆਂ ਲਗਾਤਾਰ ਗੱਲਬਾਤ ਕੀਤੀ ਸੰਯੁਕਤ ਰਾਜ ਅਮਰੀਕਾ ਨੇ, ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਜਿਹੜੀ ਹੈ ਕਿ ਸਾਰਾ ਕੁਝ ਹੱਲ ਹੋ ਜਾਵੇ। ਤੇ ਮੈਂ ਜਿਹੜਾ ਇਹ ਗੱਲ ਦੱਸਣ ਲੱਗਿਆ ਖੁਸ਼ੀ ਮਹਿਸੂਸ ਕਰ ਰਿਹਾ ਕਿ ਭਾਰਤ ਤੇ ਪਾਕਿਸਤਾਨ ਦੋਵੇਂ ਇਸ ਗੱਲ ਦੇ ਉੱਤੇ ਸਹਿਮਤ ਹੋ ਗਏ ਨੇ ਕਿ ਪੂਰੀ ਤਰ੍ਹਾਂ ਨਾਲ ਤੇ ਤੁਰੰਤ ਪ੍ਰਭਾਵ ਦੇ ਨਾਲ ਗੋਲੀਬਾਰੀ ਰੋਕ ਦਿੱਤੀ ਜਾਏਗੀ, ਸੀਜ਼ਫਾਇਰ ਕਰ ਦਿੱਤਾ ਜਾਵੇਗਾ, ਗੋਲੀਬੰਦੀ ਦਾ ਐਲਾਨ ਹੈ ਜਿਹੜਾ, ਜੰਗਬੰਦੀ ਦਾ ਐਲਾਨ ਹੈ ਜਿਹੜਾ ਉਹ ਕੀਤਾ ਜਾਵੇਗਾ। ਉਹ ਅੱਗੇ ਕਹਿੰਦੇ ਆ, "Congratulation to both countries on the using common sense and the great intelligence. Thank you for your attention to the this matter." ਉਹਨਾਂ ਨੇ ਦੋਵੇਂ ਲੋਕ ਦੇਸ਼ਾਂ ਨੂੰ ਵਧਾਈ ਦਿੱਤੀ ਹੈ ਕਿ ਉਹਨਾਂ ਨੇ ਜਿਹੜਾ ਉਹ ਇੱਕ ਕਹਿ ਲਈਏ ਕਿ ਭਾਵਨਾ ਦਿਖਾਈ ਹੈ ਜਿਹਦੇ ਵਿੱਚ ਇਹ ਸਾਰਾ ਕੁਝ ਹੋਇਆ, ਉਹਨਾਂ ਨੇ ਧੰਨਵਾਦ ਵੀ ਕੀਤਾ ਹੈ। ਇਸ ਤੋਂ ਲੈ ਕੇ ਕੀ ਹੋਰ ਡਿਵੈਲਪਮੈਂਟ ਸੀਗੀਆਂ ਇਸ ਮਾਮਲੇ ਦੇ ਵਿੱਚ, ਉਹ ਵੀ ਤੁਹਾਨੂੰ ਦੱਸਦੇ ਆ। ਪਰ ਇਹ ਵੱਡੀ ਗੱਲ ਹੈ ਕਿ ਟਰੰਪ ਨੇ ਇਹ ਗੱਲ ਦਾ ਐਲਾਨ ਕੀਤਾ ਤੇ ਹੁਣ ਜਿਹੜੀ ਹੈ ਜੰਗ ਰੁਕਦੀ ਹੈ। ਦੇਖਦੇ ਹਾਂ ਕਿ ਟਰੰਪ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਦੋਵੇਂ ਮੁਲਕ ਇਸ ਨੂੰ ਮੰਨਦੇ ਆ ਜਾਂ ਨਹੀਂ ਮੰਨਦੇ, ਪਰ ਜੇ ਉਹਨਾਂ ਨੇ ਐਲਾਨ ਕੀਤਾ ਤਾਂ ਦੋਵਾਂ ਮੁਲਕਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਤੇ ਕੋਈ ਕਾਮਨ ਗਰਾਊਂਡ, ਕੋਈ ਗੱਲ ਦੇ ਉੱਤੇ ਸਹਿਮਤੀ ਬਣਾਉਣ ਤੋਂ ਬਾਅਦ ਹੀ ਐਲਾਨ ਕੀਤਾ ਹੋਵੇਗਾ। ਦੇਖੋ, ਟਰੰਪ ਬਾਰੇ ਜੋ ਵੀ ਕਿਹਾ ਜਾਂਦਾ ਉਹ ਅਲੱਗਾ ਗੱਲ ਹੈ, ਪਰ ਉਹ ਇੱਕ ਜ਼ਿੰਮੇਵਾਰ ਪੋਸਟ ਦੇ ਉੱਤੇ ਨੇ ਤੇ ਜ਼ਿੰਮੇਵਾਰ ਵੀ ਕਾਫੀ ਵੱਡਾ ਦੁਨੀਆ ਦੀ ਸੁਪਰ ਪਾਵਰ ਵਜੋਂ ਵੇਖਿਆ ਜਾਂਦਾ ਦੇਸ਼ ਹੈ ਸੰਯੁਕਤ ਰਾਜ ਅਮਰੀਕਾ, ਤਾਂ ਉਹਨਾਂ ਨੇ ਐਵੇਂ ਹਵਾ 'ਚ ਤੀਰ ਤਾਂ ਨਹੀਂ ਛੱਡਿਆ ਹੋ ਸਕਦਾ। ਦੂਜੀ ਵੱਡੀ ਗੱਲ ਇਹ ਹੈ ਕਿ ਬੀਤੀ ਦੋ ਦਿਨ ਤੋਂ ਲਗਾਤਾਰ ਕੌਮਾਂਤਰੀ ਪੱਧਰ ਤੇ ਕੋਸ਼ਿਸ਼ਾਂ ਜਾਰੀ ਸੀ। ਸਾਊਦੀ ਅਰਬ ਦੇ ਰੱਖਿਆ ਰਾਜ ਮੰਤਰੀ ਜਿਹੜੇ ਹੈ ਉਹ ਭਾਰਤ ਆਏ, ਉਸ ਤੋਂ ਬਾਅਦ ਉਹ ਪਾਕਿਸਤਾਨ ਗਏ, ਉਹਨਾਂ ਨੇ ਦੋਵਾਂ ਦੇ ਨਾਲ ਸੁਲ੍ਹਾ ਸਫਾਈ ਦੀ ਗੱਲ ਕੀਤੀ। ਪਰ ਦੱਸਿਆ ਜਾਂਦਾ ਜੋ ਪਾਕਿਸਤਾਨੀ ਮੀਡੀਆ 'ਚ ਰਿਪੋਰਟਾਂ ਨੇ ਕਿ ਪਾਕਿਸਤਾਨ ਨੇ ਉਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਅਸੀਂ ਪਹਿਲ ਨਹੀਂ ਕੀਤੀ, ਅਸੀਂ ਜੋ ਸਾਡੇ ਦੇਸ਼ ਦੇ ਹੱਕ 'ਚ ਹੋਵੇਗਾ ਅਸੀਂ ਉਹ ਕਰਾਂਗੇ। ਉਸ ਤੋਂ ਬਾਅਦ ਜਿਹੜੇ ਸਕੱਤਰ, ਵਿਦੇਸ਼ ਸਕੱਤਰ ਨੇਗੇ ਸੰਯੁਕਤ ਰਾਜ ਅਮਰੀਕਾ ਦੇ, ਉਹਨਾਂ ਨੇ ਕੋਸ਼ਿਸ਼ ਕੀਤੀ। ਪਾਕਿਸਤਾਨ ਨੇ ਇਹ ਉਹਨਾਂ ਨੂੰ ਕਿਹਾ ਕਿ ਜੇ ਅੱਜ ਦੀ ਕਾਰਵਾਈ ਤੋਂ ਬਾਅਦ ਭਾਰਤ ਕੋਈ ਕਾਰਵਾਈ ਨਹੀਂ ਕਰਦਾ ਤਾਂ ਅਸੀਂ ਤਿਆਰ ਹਾਂ, ਜਾਣੀ ਕਿ ਇੱਥੋਂ ਇਹ ਗਰਾਊਂਡ ਤਿਆਰ ਹੋਇਆ ਤੇ ਉਸ ਤੋਂ ਬਾਅਦ ਅੱਗੇ ਵਧਿਆ ਗਿਆ। ਖਬਰ ਇਹ ਵੀ ਹੈ ਕਿ ਭਾਰਤ ਦੇ ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨ ਤੇ ਪਾਕਿਸਤਾਨ ਦੇ ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨ ਦੇ ਵਿਚਕਾਰ ਟੈਲੀਫੋਨਿਕਲੀ ਰਾਬਤਾ ਹੋਇਆ, ਸੰਪਰਕ ਹੋਇਆ ਤੇ ਉਹਨਾਂ ਦੀ ਗੱਲਬਾਤ ਹੋਈ ਹੈ। ਸ਼ਾਇਦ ਉਹ ਅਮਰੀਕਾ ਦੇ ਕਹਿਣ ਤੇ ਹੋਈ ਹੋਵੇ ਜਾਂ ਕਿਵੇਂ ਵੀ ਹੈ, ਯਾਨੀ ਕਿ ਉਹ ਗੱਲਬਾਤ ਹੋਈ ਹੈ, ਇਹ ਚੀਜ਼ ਪਾਕਿਸਤਾਨੀ ਮੀਡੀਆ ਦੇ ਅੰਦਰ ਰਿਪੋਰਟ ਕੀਤੀ ਗਈ ਹੈ। ਭਾਰਤ ਵਾਲੇ ਪਾਸੇ ਇਸ ਮਾਮਲੇ ਤੇ ਹਜੇ ਅਧਿਕਾਰਤ ਬਿਆਨ ਆਉਣਾ ਬਾਕੀ ਹੈ, ਪਾਕਿਸਤਾਨ ਵਾਲੇ ਪਾਸਿਓਂ ਵੀ ਬਾਕੀ ਹੈ। ਪਰ ਡੋਨਲਡ ਟਰੰਪ ਨੇ ਐਲਾਨ ਕਰ ਦਿੱਤਾ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਹੁਣ ਸੀਜ਼ਫਾਇਰ ਹੋਵੇਗਾ। ਜੰਗਬੰਦੀ ਦਾ ਐਲਾਨ ਟਰੰਪ ਨੇ ਦੋਵਾਂ ਦੇਸ਼ਾਂ ਦੇ ਵਿਚਕਾਰ ਕਰ ਦਿੱਤਾ। ਦੋਵੇਂ ਦੇਸ਼ਾਂ ਨੂੰ ਅਧਿਕਾਰਤ ਤੌਰ ਤੇ ਇਸ ਦਾ ਐਲਾਨ ਕਰਦੇ ਹੈ, ਕਦੋਂ ਕਰਦੇ ਵੇਖਣ ਵਾਲੀ ਗੱਲ ਹੋਵੇਗੀ। ਪਰ ਸੁੱਖ ਦਾ ਸਾਹ ਹੈ ਸਮੁੱਚੇ ਲੋਕਾਂ ਦੇ ਲਈ, ਭਾਰਤ ਚਾਹੇ ਪਾਕਿਸਤਾਨ ਦੇ ਹੋਣ, ਆਮ ਲੋਕਾਂ ਦੇ ਲਈ ਤੇ ਖਾਸ ਕਰਕੇ ਦੋਵੇਂ ਪਾਸੇ ਵੱਸਦੇ ਪੰਜਾਬੀਆਂ ਦੇ ਲਈ ਇਹ ਕਾਫੀ ਸੁੱਖ ਦੀ ਖਬਰ ਹੈ, ਸੁੱਖ ਦਾ ਕਹਿ ਲਈਏ ਕਿ ਸਾਹ ਦਵਾਉਣ ਵਾਲੀ ਖਬਰ ਹੈ।